ਸਤਿ ਸ੍ਰੀ ਅਕਾਲ ਜੀ, Navi purani sanjh ਵਿੱਚ ਤੁਹਾਡਾ ਸਭ ਦਾ ਸਵਾਗਤ ਹੈ ਜੀ। ਆਓ ਅੱਜ ਆਪਾਂ ਨਾਰੀਅਲ ਦੇ ਲੱਡੂ ਬਣਾਈਏ। ਨਾਰੀਅਲ ਦੇ ਲੱਡੂ ਬਣਾਉਣ ਵਾਸਤੇ ਆਪਾਂ ਨੂੰ ਕਿਹੜੀ ਕਿਹੜੀ ਚੀਜ਼ ਦੀ ਜ਼ਰੂਰਤ ਆ, ਤੁਹਾਨੂੰ ਸਭ ਤੋਂ ਪਹਿਲਾਂ ਦੱਸਦੇ ਹਾਂ ਜੀ। ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਨਾਰੀਅਲ ਚਾਹੀਦਾ, ਨਾਰੀਅਲ ਦਾ ਬਰਾਦਾ ਚਾਹੀਦਾ। ਇਹ ਅਸੀਂ ਜਿੱਦਾਂ ਸਾਬਤਾ ਨਾਰੀਅਲ ਹੁੰਦਾ ਵਾ, ਇਹਨੂੰ ਕੱਦੂਕਸ ਕਰ ਲਿਆ, ਕੱਦੂਕਸ ਕਰਕੇ ਲੈ ਲਿਆ ਇਹਨੂੰ ਅਸੀਂ। ਕੱਦੂਕਸ ਕਰਕੇ ਇਹਨੂੰ ਇੱਕ ਵਾਰੀ ਕੱਦੂਕਸ ਕਰ ਲਿਆ ਤੇ ਫਿਰ ਇਹਨੂੰ ਮਿਕਸੀ ਵਿੱਚ ਥੋੜ੍ਹਾ ਜਿਹਾ ਗ੍ਰਾਈਂਡ ਕਰ ਲਿਆ ਤਾਂ ਕਿ ਇਹਦਾ ਫਾਈਨ ਬਣ ਜਾਵੇ ਥੋੜ੍ਹਾ ਜਿਹਾ। ਤੇ ਆਹ ਅਸੀਂ ਜਿਹੜਾ ਨਾਰੀਅਲ ਦੂਜਾ ਕੋਟ ਕਰਨ ਵਾਸਤੇ ਲਿਆ ਵਾ, ਇਹਨੂੰ ਅਸੀਂ ਪਹਿਲਾਂ ਇਹਨੂੰ ਇਹਦੇ ਉੱਪਰਲੇ ਹਿੱਸੇ ਨੂੰ ਲਾਹ ਦਿੱਤਾ ਤੇ ਫਿਰ ਅੰਦਰਲੇ ਹਿੱਸੇ ਨੂੰ ਵਾਈਟ ਵਾਲੇ ਨੂੰ ਹੀ ਕੱਦੂਕਸ ਕੀਤਾ ਹੋਇਆ ਵਾ, ਜਿਹਦੇ ਨਾਲ ਅਸੀਂ ਕੋਟ ਕਰਨੇ ਆ। ਜਿਹਦੇ ਨਾਲ ਅਸੀਂ ਬਣਾਉਣੇ ਆ ਉਹ ਅਸੀਂ ਸਮੇਤ ਇਹਦੇ ਛਿਲਕੇ ਦੇ ਲਿਆ ਵਾ। ਅਸੀਂ ਆਹ ਨਾਰੀਅਲ ਆਪਣਾ ਤੇ ਇਹਨੂੰ ਆਪਾਂ ਸਮੇਤ ਛਿਲਕੇ ਦੇ ਲਿਆ ਵਾ। ਉਸ ਤੋਂ ਅੱਗੇ ਜੀ ਆਪਾਂ ਨੂੰ ਸੁੱਕਾ ਦੁੱਧ ਚਾਹੀਦਾ, ਦੋ ਚਮਚੇ ਆਪਾਂ ਨੂੰ ਘਿਓ ਦੇ ਚਾਹੀਦੇ ਆ, ਦੇਸੀ ਘਿਓ ਦੇ। ਥੋੜ੍ਹੀ ਜਿਹੀ ਆਪਾਂ ਨੂੰ ਬੂਰਾ ਖੰਡ ਚਾਹੀਦੀ ਆ ਤੇ ਦੁੱਧ ਚਾਹੀਦਾ ਜੀ ਆਪਾਂ ਨੂੰ, ਫੁੱਲ ਕਰੀਮ ਦੁੱਧ ਚਾਹੀਦਾ ਆਪਾਂ ਨੂੰ। ਹੁਣ ਤੁਹਾਨੂੰ ਮੈਜ਼ਰਮੈਂਟ ਦੱਸ ਦਿੰਦੇ ਆ ਜੀ। ਅਸੀਂ ਢਾਈ ਕੱਪ ਸਾਡੇ ਇਹਦੇ ਨਾਰੀਅਲ ਦੇ ਬਰਾਦੇ ਦੇ ਆ, ਜਿਹੜਾ ਅਸੀਂ ਸਣੇ ਇੱਦਾਂ ਕੀਤਾ ਹੋਇਆ ਵਾ, ਛਿਲਕੇ ਸਮੇਤ ਹੀ ਇਹਨੂੰ ਗ੍ਰਾਈਂਡ ਕੀਤਾ ਵਾ। ਤੇ ਕੋਟ ਵਾਲੇ ਦਾ ਤਾਂ ਥੋੜ੍ਹਾ ਜਿਹਾ ਹੀ ਲੱਗਦਾ ਹੁੰਦਾ ਕੋਟ ਵਾਸਤੇ ਤਾਂ। ਤੇ ਇੱਕ ਕੱਪ ਅਸੀਂ ਇਹ ਢਾਈ ਸੌ ਗ੍ਰਾਮ ਦਾ ਜਿਹੜਾ ਕੱਪ ਆ, ਇੱਕ ਕੱਪ ਅਸੀਂ ਦੁੱਧ ਦਾ ਲਿਆ ਵਾ ਤੇ ਇੱਕ ਕੱਪ ਹੀ ਅਸੀਂ ਬੂਰਾ ਖੰਡ ਦਾ ਲਿਆ ਵਾ ਤੇ ਦੋ ਕੱਪ ਅਸੀਂ ਫੁੱਲ ਕਰੀਮ ਦੁੱਧ ਲਿਆ ਵਾ। ਜੀ ਸਭ ਤੋਂ ਪਹਿਲਾਂ ਤਾਂ ਆਪਾਂ ਕੜਾਹੀ ਲੈ ਲਈ ਆ, ਗੈਸ ਔਨ ਕਰ ਲਿਆ। ਇਹਦੇ ਵਿੱਚ ਆਪਾਂ ਦੋ ਚਮਚੇ ਘਿਓ ਦੇ ਪਾ ਲੈਣੇ ਆ। ਮਾੜਾ ਜਿਹਾ ਮੈਲਟ ਹੋਣ ਦਿੰਦੇ ਆ। ਘਿਓ ਮੈਲਟ ਹੁੰਦਾ ਆਪਾਂ ਗੈਸ ਨੂੰ ਬੰਦ ਕਰ ਦੇਣਾ। ਗੈਸ ਨੂੰ ਬੰਦ ਕਰਕੇ ਜਿਹੜਾ ਫੁੱਲ ਕਰੀਮ ਦੁੱਧ ਆ ਆਪਣਾ, ਇਹਦੇ ਵਿੱਚ ਮੈਂ ਥੋੜ੍ਹੇ ਜਿਹੇ ਕੇਸਰ ਦੇ ਧਾਗੇ ਪਾ ਲਏ ਆ ਯੈਲੋ ਕਲਰ ਦੇਣ ਵਾਸਤੇ। ਲਓ ਜੀ, ਜਿਹੜਾ ਆਪਣਾ ਫੁੱਲ ਕਰੀਮ ਦੁੱਧ ਆ ਆਪਾਂ ਇਹਨੂੰ ਇਹਦੇ ਵਿੱਚ ਪਾ ਲੈਣਾ। ਇਹ ਯੈਲੋ ਕਲਰ ਇਹਦਾ ਤਾਂ ਆਇਆ, ਅਸੀਂ ਇਹਦੇ ਵਿੱਚ ਕੇਸਰ ਦੇ ਧਾਗੇ ਪਾਏ ਹੋਏ ਆ। ਘਿਓ ਗਰਮ ਹੋਣ ਤੋਂ ਬਾਅਦ ਗੈਸ ਬੰਦ ਕਰ ਦੇਣਾ ਤੇ ਇਹਦੇ ਵਿੱਚ ਦੁੱਧ ਪਾ ਲੈਣਾ। ਦੁੱਧ ਤੁਸੀਂ ਪਹਿਲਾਂ ਉਬਾਲਾ ਦੇ ਕੇ ਦੁੱਧ ਨੂੰ ਠੰਡਾ ਕਰ ਲੈਣਾ, ਤਾਂ ਕਿ ਜਦੋਂ ਆਪਾਂ ਸੁੱਕਾ ਦੁੱਧ ਇਹਦੇ ਵਿੱਚ ਪਾਉਣਾ ਵਾ ਤੇ ਉਹਦੀਆਂ ਗੁਠਲੀਆਂ ਵਗੈਰਾ ਨਾ ਬਣ ਜਾਣ। ਲਓ ਜੀ, ਆਪਾਂ ਆਹ ਸੁੱਕਾ ਦੁੱਧ ਲੈ ਲਿਆ, ਜਿਹੜਾ ਇੱਕ ਕੱਪ ਢਾਈ ਸੌ ਗ੍ਰਾਮ ਲਿਆ ਸੀ। ਪੰਜ ਸੌ ਐਮ ਐਲ ਆਪਣਾ ਹੈਗਾ ਦੁੱਧ, ਦੋ ਕੱਪ ਦੁੱਧ ਦੇ ਨੇ ਤੇ ਇੱਕ ਕੱਪ ਸੁੱਕੇ ਦੁੱਧ ਦਾ ਵਾ। ਇਹਨੂੰ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਪਾ ਕੇ ਮਿਕਸ ਕਰ ਲਓ, ਤਾਂ ਕਿ ਆਪਾਂ ਗੁਠਲੀਆਂ ਵਗੈਰਾ ਨਹੀਂ ਬਣਨ ਦੇਣੀਆਂ। ਪਹਿਲਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਠੰਡੇ ਦੁੱਧ ਦੇ ਵਿੱਚ। ਇੱਕ ਸਿਰਫ ਘਿਓ ਨੂੰ ਮੈਲਟ ਕਰਨਾ ਵਾ ਇਹਦੇ ਵਿੱਚ।
ਸਾਰੀਆਂ ਗੁਠਲੀਆਂ ਵਗੈਰਾ ਚੰਗੀ ਤਰ੍ਹਾਂ ਇਹਦੀਆਂ ਮਾਰ ਦਿਓ, ਜਿਹੜਾ ਸੁੱਕੇ ਦੁੱਧ ਵਿੱਚ ਆਪਾਂ ਪਾਇਆ ਵਾ, ਤਾਂ ਕਿ ਦੁੱਧ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਵੇ। ਇਹਦੇ ਨਾਲ ਆਪਾਂ ਨੂੰ ਵਧੀਆ ਖੋਏ ਦਾ ਟੈਕਸਚਰ ਆਉਂਦਾ ਵਾ ਨਾਰੀਅਲ ਦੇ ਲੱਡੂਆਂ ਦੇ ਵਿੱਚੋਂ। ਲਓ ਜੀ, ਆਪਣਾ ਦੁੱਧ ਮਿਕਸ ਹੋ ਗਿਆ। ਆ ਦੇਖੋ, ਆਪਣਾ ਯੈਲੋ ਕਲਰ ਦਾ ਦੁੱਧ ਬਣਿਆ ਵਾ। ਇਹਦੇ ਵਿੱਚ ਗੁਠਲੀ ਨਹੀਂ ਕੋਈ ਰਹਿਣ ਦੇਣੀ, ਪਹਿਲਾਂ ਗੁਠਲੀਆਂ ਆਪਾਂ ਚੰਗੀ ਤਰ੍ਹਾਂ ਮਾਰਨੀਆਂ ਨੇ। ਇਸੇ ਕਰਕੇ ਆਪਾਂ ਠੰਡਾ ਦੁੱਧ ਲਿਆ, ਪਹਿਲਾਂ ਉਬਾਲ ਲਿਆ, ਫਿਰ ਉਹਨੂੰ ਠੰਡਾ ਕਰਕੇ ਫਿਰ ਇਹਦੇ ਵਿੱਚ ਪਾਇਆ ਵਾ। ਲਓ ਜੀ, ਆਪਣੀਆਂ ਗੁਠਲੀਆਂ ਸਾਰੀਆਂ ਖਤਮ ਹੋ ਗਈਆਂ ਤੇ ਆਪਾਂ ਗੈਸ ਨੂੰ ਔਨ ਕਰਦੇ ਹਾਂ। ਇਹਨੂੰ ਆਪਾਂ ਪੰਜ ਕੁ ਮਿੰਟ ਪਕਾਉਣੇ ਆ ਜੀ ਇੱਦਾਂ, ਤੇ ਥੋੜ੍ਹਾ ਜਿਹਾ ਗਾੜਾ ਵੀ ਹੋ ਜਾਊਗਾ ਇਹ। ਲਓ ਜੀ, ਆਪਣਾ ਪੰਜ ਮਿੰਟ ਹੋ ਗਏ ਆ ਦੁੱਧ ਨੂੰ ਆਪਾਂ ਨੂੰ ਉਬਾਲਾ ਦਿੰਦਿਆਂ ਨੂੰ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਆਪਣਾ ਢਾਈ ਕੱਪ ਨਾਰੀਅਲ ਦਾ ਬਰਾਦਾ ਪੂਰਾ ਅਸੀਂ ਜਿਹੜਾ ਜਿੱਦਾਂ ਜੁੜਿਆ ਹੋਇਆ ਜੁੱਟ ਹੁੰਦਾ ਨਾ, ਅਸੀਂ ਉਹਨੂੰ ਕੱਦੂਕਸ ਕਰ ਲਿਆ ਸੀ, ਉਹਦੇ ਢਾਈ ਕੱਪ ਬਣ ਗਏ ਸੀਗੇ। ਤੇ ਮੈਂ ਇਹ ਕਰਕੇ ਦਿੰਦੇ ਪਾਉਂਗੀ। ਆਪਾਂ ਇਹਨੂੰ ਵਿੱਚ ਪਾ ਲੈਣਾ ਜੀ ਨਾਰੀਅਲ ਦੇ ਬਰਾਦੇ ਨੂੰ, ਜਿਹੜਾ ਆਪਾਂ ਸਨੇ ਛਿਲਕੇ ਕੱਦੂਕਸ ਕੀਤਾ ਹੋਇਆ ਵਾ। ਇਹਨੂੰ ਮਿਕਸ ਕਰਕੇ ਤੇ ਆਪਾਂ ਇਹਨੂੰ ਪਕਾਉਣੇ ਆ, ਕਿਉਂਕਿ ਅਸੀਂ ਇਹਦੇ ਤੋਂ ਨਾਰੀਅਲ ਦੇ ਉੱਤੋਂ ਛਿਲਕਾ ਇਸ ਕਰਕੇ ਨਹੀਂ ਲਾਹਿਆ ਕਿ ਇਹਦੇ ਵਿੱਚ ਵੀ ਬੈਨੀਫਿਟ ਹੁੰਦੇ ਆ, ਤਾਕਤ ਹੁੰਦੀ ਆ। ਤੇ ਉੱਪਰ ਕੋਟ ਕਰਨ ਵਾਸਤੇ ਅਸੀਂ ਛਿਲਕਾ ਲਾਹ ਕੇ ਵਰਤਿਆ। ਇਹਨੂੰ ਪੰਜ ਕੁ ਮਿੰਟ ਲੱਗਦੇ ਆ ਗਾੜਾ ਹੋਣ ਨੂੰ। ਲਓ ਜੀ, ਆਪਾਂ ਨੂੰ ਇਹਨੂੰ ਭੁੰਨਦਿਆਂ ਨੂੰ ਪੰਜ ਸੱਤ ਮਿੰਟ ਹੋ ਗਏ ਆ। ਇਹਨਾਂ ਨੂੰ ਇੰਨਾ ਚੰਗੀ ਤਰ੍ਹਾਂ ਭੁੰਨ ਲੈਣਾ ਜਿੱਦਾਂ ਕਿ ਆਪਣਾ ਖੋਆ ਬਣ ਜਾਂਦਾ ਹੁੰਦਾ ਨਾ, ਇਹਦਾ ਖੋਏ ਵਰਗਾ ਬਣਨਾ ਚਾਹੀਦਾ ਬਿਲਕੁਲ, ਇਹਦਾ ਸੁੱਕ ਜਾਵੇ। ਦੇਖੋ ਜੀ, ਆਪਣਾ ਬਿਲਕੁਲ ਖੋਆ ਬਣ ਗਿਆ। ਤੇ ਜੇ ਤੁਸੀਂ ਘੱਟ ਟਾਈਮ ਲਾਉਣਾ ਤਾਂ ਤੁਸੀਂ ਦੁੱਧ ਵੱਧ ਵੀ ਪਾ ਸਕਦੇ, ਇੱਕ ਕੱਪ ਦੁੱਧ ਦਾ ਪਾ ਲਓ ਤੇ ਦੋ ਕੱਪ ਸੁੱਕੇ ਦੁੱਧ ਦੇ ਪਾ ਲਓ, ਫਿਰ ਤੁਹਾਨੂੰ ਟਾਈਮ ਥੋੜ੍ਹਾ ਜਿਹਾ ਘੱਟ ਲੱਗੂਗਾ, ਪੰਜ ਕੁ ਮਿੰਟ ਲੱਗਣਗੇ। ਸਾਨੂੰ ਦਸ ਕੁ ਮਿੰਟ ਲੱਗ ਗਏ ਕਿਉਂਕਿ ਦੁੱਧ ਦੋ ਕੱਪ ਦੁੱਧ ਦੇ ਸੀ, ਲਿਕੁਇਡ ਦੁੱਧ ਦੇ ਸੀਗੇ ਫੁੱਲ ਫੈਟ ਦੇ, ਤੇ ਇੱਕ ਕੱਪ ਸੁੱਕੇ ਦੁੱਧ ਦਾ ਸੀਗਾ। ਤੁਸੀਂ ਸੁੱਕਾ ਦੁੱਧ ਵੀ ਜ਼ਿਆਦਾ ਲੈ ਸਕਦੇ ਆ ਤੇ ਜਿਹੜਾ ਲਿਕੁਇਡ ਫੁੱਲ ਫੈਟ ਦੁੱਧ ਆ ਉਹ ਵੀ ਜ਼ਿਆਦਾ ਲੈ ਸਕਦੇ ਆ। ਉਹ ਤੁਸੀਂ ਆਪਣੀ ਹੈਗਾ ਕਿ ਤੁਸੀਂ ਜੇ ਘੱਟ ਟਾਈਮ ਵਿੱਚ ਬਣਾਉਣੇ ਆ ਤਾਂ ਸੁੱਕਾ ਦੁੱਧ ਜ਼ਿਆਦਾ ਪਾ ਲਓ। ਤੇ ਜੇ ਤੁਸੀਂ ਥੋੜ੍ਹਾ ਜਿਹਾ ਜਿੱਦਾਂ ਅਸੀਂ ਨਾਰੀਅਲ ਨੂੰ ਘਰੇ ਕੱਦੂਕਸ ਕੀਤਾ ਸੀ, ਜੇ ਆਪਾਂ ਨਾਰੀਅਲ ਬਾਜ਼ਾਰ ਦਾ ਲਿਆਉਣੇ ਆ ਤਾਂ ਉਹਨੂੰ ਬਹੁਤਾ ਕੁੱਕ ਕਰਨ ਦੀ ਲੋੜ ਨਹੀਂ ਹੁੰਦੀ ਗੀ। ਤੇ ਇਸ ਕਰਕੇ ਅਸੀਂ ਤਾਂ ਥੋੜ੍ਹਾ ਜਿਹਾ ਦੁੱਧ ਵੱਧ ਇਸ ਕਰਕੇ ਪਾਇਆ ਸੀ ਤਾਂ ਕਿ ਜਿਹੜਾ ਨਾਰੀਅਲ ਆ ਉਹ ਵੀ ਦੁੱਧ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਵੇ।
ਲਓ ਜੀ, ਹੁਣ ਆਪਾਂ ਇਹਨੂੰ ਠੰਡਾ ਕਰਦੇ ਆ। ਪੰਜਾਹ ਪਰਸੈਂਟ ਇਹਨੂੰ ਆਪਾਂ ਠੰਡਾ ਕਰਨਾ। ਆਪਾਂ ਫਿਰ ਇਹਦੇ ਵਿੱਚ ਖੰਡ ਮਿਲਾਉਣੀ ਆ। ਤੇ ਹੁਣ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਇਲਾਇਚੀ ਦਾ, ਪੰਜ ਸੱਤ ਇਲਾਇਚੀਆਂ ਕੁੱਟ ਕੇ ਫਲੇਵਰ ਦੇ ਵਾਸਤੇ ਤੇ ਆਪਾਂ ਉਹ ਪਾਉਂਦੇ ਆ। ਅਸੀਂ ਇਹਨੂੰ ਠੰਡਾ ਵੀ ਕਰਦੇ ਆ ਨਾਲ ਨਾਲ ਜੀ। ਆਹ ਦੇਖੋ, ਠੰਡਾ ਬਿਲਕੁਲ ਜਿੱਦਾਂ ਆਪਣਾ ਖੋਆ ਬਣਿਆ ਹੁੰਦਾ ਨਾ, ਤੇ ਇਦਾਂ ਬਣਿਆ ਹੋਇਆ ਵਾ ਇਹ। ਮੈਨੂੰ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਹੈ ਕਿਉਂਕਿ ਮੈਂ ਖੱਬੇ ਹੱਥ ਨਾਲ ਕੰਮ ਕਰਦੀ ਹਾਂ, ਸੱਜੇ ਹੱਥ ਨਾਲ ਮੇਰੇ ਕੋਲ ਕੁਛ ਵੀ ਚੀਜ਼ ਨੂੰ। ਜੇ ਆਪਾਂ ਠੰਡਾ ਹੋਣ ਦੀ ਵੇਟ ਕਰਦੇ ਹਾਂ, ਜਦ ਤੱਕ ਆਪਾਂ ਇਲਾਇਚੀ ਦੇ ਕੁੱਟ ਕੇ ਵੀ ਪਾ ਦਿੰਦੇ ਹਾਂ। ਪੰਜ ਸੱਤ ਇਲਾਇਚੀਆਂ ਲੈ ਲਓ, ਇਹਦੇ ਨਾਲ ਫਲੇਵਰ ਵਧੀਆ ਆ ਜਾਂਦਾ ਜੀ ਇਲਾਇਚੀ ਦਾ। ਜੇ ਆਪਾਂ ਇਲਾਇਚੀ ਵੀ ਪਾ ਲਈ ਇਹਦੇ 'ਚ, ਹੁਣ ਆਪਾਂ ਇਹਨੂੰ ਠੰਡਾ ਕਰੀ ਜਾਣਾ ਹਿਲਾ ਹਿਲਾ ਕੇ। ਜਦੋਂ ਆਪਣਾ ਬਿਲਕੁਲ ਬਿਲਕੁਲ ਠੰਡਾ ਨਹੀਂ ਹੋਣਾ ਚਾਹੀਦਾ, ਤਾਂ ਕਿ ਆਪਾਂ ਜਿਹੜੀ ਬੂਰਾ ਖੰਡ ਮਿਲਾਉਣੀ ਆ ਉਹਦੇ ਵਿੱਚ, ਉਹ ਵੀ ਇਹਦੇ ਵਿੱਚ ਮੈਲਟ ਹੋ ਜਾਵੇ। ਆਪਾਂ ਪੰਜਾਹ ਪਰਸੈਂਟ ਇਹਨੂੰ ਠੰਡਾ ਕਰਨਾ ਵਾ, ਇੱਦਾਂ ਹੀ ਹਿਲਾ ਹਿਲਾ ਕੇ। ਤੇ ਇਹ ਖੋਏ ਦੇ ਟੇਸਟ ਵਾਲੇ ਨਾਰੀਅਲ ਦੇ ਲੱਡੂ ਬਹੁਤ ਬਣ ਕੇ ਸਵਾਦ, ਬਹੁਤ ਵਧੀਆ ਬਣਦੇ ਆ, ਬਹੁਤ ਹੀ ਸਵਾਦ ਬਣਦੇ ਆ। ਤੇ ਆਪਣੀ ਹਜੇ ਕੜਾਹੀ ਗਰਮ ਆ ਤੇ ਠੰਡੇ ਹੋਣ ਨੂੰ ਦਸ ਪੰਦਰਾਂ ਮਿੰਟ ਲੱਗਣਗੇ ਜੀ ਇਹਨੂੰ। ਆਪਣਾ ਇਹ ਖੋਆ ਬਣ ਕੇ ਤਿਆਰ ਹੋ ਗਿਆ ਨਾਰੀਅਲ ਵਾਲਾ। ਤੇ ਆਪਾਂ ਇਹਨੂੰ ਪਰਾਤ ਵਿੱਚ ਕੱਢਦੇ ਹਾਂ ਤਾਂ ਕਿ ਜਲਦੀ ਠੰਡਾ ਹੋ ਜਾਏ, ਕੜਾਹੀ ਗਰਮ ਆ। ਆਪਾਂ ਨੂੰ ਥੋੜ੍ਹਾ ਜਿਹਾ ਇਹਨੂੰ ਖਿਲਾਰ ਦਿਓ ਤਾਂ ਕਿ ਇਹ ਜਲਦੀ ਠੰਡਾ ਹੋ ਜਾਵੇ। ਫਿਰ ਆਪਾਂ ਇਹਦੇ ਵਿੱਚ ਜਦੋਂ ਬਿਲਕੁਲ ਠੰਡਾ ਹੋ ਗਿਆ, ਥੋੜ੍ਹਾ ਜਿਹਾ ਹੱਥ ਲੱਗਦਾ ਹੋਇਆ, ਫਿਰ ਆਪਾਂ ਇਹਦੇ ਵਿੱਚ ਬੂਰਾ ਖੰਡ ਪਾਉਣੀ ਆ। ਆਪਾਂ ਇਹਨੂੰ ਹਿਲਾ ਹਿਲਾ ਕੇ ਠੰਡਾ ਕਰੀਏ। ਜਿਹੜਾ ਖੋਆ ਸੀ ਆਪਣਾ ਠੰਡਾ ਹੋ ਗਿਆ। ਅਬ ਆਪਾਂ ਇੱਕ ਕੱਪ ਬੂਰਾ ਖੰਡ ਲੈ ਲਈ ਆ ਤੇ ਇਹਨੂੰ ਆਪਾਂ ਇਹਦੇ ਵਿੱਚ ਮਿਕਸ ਕਰਨਾ ਜੀ। ਜਦੋਂ ਬਿਲਕੁਲ ਠੰਡਾ ਹੋ ਜਾਵੇ, ਕਿਉਂਕਿ ਹੱਥ ਲਾਉਣ ਜੋਗਾ ਹੋਵੇ ਵੀ ਆਪਾਂ ਲੱਡੂ ਵੱਟ ਸਕਦੇ ਹਾਂ, ਤਾਂ ਕਿ ਖੰਡ ਨੂੰ ਪਹਿਲਾਂ ਨਹੀਂ ਪਾਉਣਾ ਇਹਦੇ ਵਿੱਚ, ਤੇ ਪੰਜਾਹ ਪਰਸੈਂਟ ਠੰਡਾ ਕਰਕੇ ਫਿਰ ਪਾਉਣਾ ਵਾ। ਪੰਜਾਹ ਤੋਂ ਵੀ ਚਾਹੇ ਵੱਧ ਕਰ ਲਿਓ ਠੰਡਾ, ਤਾਂ ਕਿ ਬੂਰਾ ਖੰਡ ਨੇ ਇਹਦੇ ਵਿੱਚ ਰਚ ਜਾਣਾ ਹੁੰਦਾ। ਲੱਡੂਆਂ ਵਿੱਚ ਹਮੇਸ਼ਾ ਬੂਰਾ ਖੰਡ ਹੀ ਪਾਓ, ਉਹਦੇ ਨਾਲ ਬਹੁਤ ਵਧੀਆ ਬਣਦੇ ਆ। ਜੇ ਆਪਾਂ ਆਮ ਖੰਡ ਨੂੰ ਵੀ ਪੀਸ ਕੇ ਪਾ ਦਿੰਦੇ ਆ ਨਾ, ਉਹਦੇ ਨਾਲ ਉਹਨਾਂ ਟੇਸਟ ਵਧੀਆ ਨਹੀਂ ਬਣਦਾ ਗਾ। ਵੀ ਖੰਡ ਨੂੰ ਕਦੇ ਪੀਸ ਕੇ ਨਾ ਪਾਇਓ, ਜਾਂ ਤਾਂ ਬੂਰਾ ਖੰਡ ਬਾਜ਼ਾਰੋਂ ਲੈ ਕੇ ਆਇਓ, ਜਾਂ ਫਿਰ ਮੈਂ ਅੱਗੇ ਰੈਸਪੀ ਬਣਾਉਂਗੀ ਖੰਡ ਤੋਂ ਆਪਾਂ ਬੂਰਾ ਖੰਡ ਨੂੰ ਕਿਵੇਂ ਬਣਾਉਣਾ। ਲਓ ਜੀ, ਆਪਾਂ ਇੱਕ ਕੱਪ ਜਿਹੜਾ ਆਪਣਾ ਬੂਰਾ ਖੰਡ ਦਾ ਸੀ ਆਪਾਂ ਉਹ ਮਿਕਸ ਕਰ ਲਿਆ ਇਹਦੇ ਵਿੱਚ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਆਪਣੇ ਬੂਰਾ ਖੰਡ ਇਹਦੇ ਵਿੱਚ ਪੂਰੀ ਮਿਕਸ ਕਰ ਲਈ ਆ ਤੇ ਆਪਣਾ ਇਹ ਬਿਲਕੁਲ ਇੱਦਾਂ ਜਿੱਦਾਂ ਕੜਾਹੀ ਨੂੰ ਛੱਡਦਾ ਹੁੰਦਾ, ਇੱਦਾਂ ਬਿਲਕੁਲ ਪਰਾਤ ਨੂੰ ਛੱਡ ਦਿੱਤਾ ਇਹਨੇ। ਚੰਗੀ ਤਰ੍ਹਾਂ ਮਿਕਸ ਕਰ ਲਓ ਤੇ ਹੁਣ ਇਹ ਠੰਡੇ ਹੀ ਆ, ਤੇ ਜਿਹੜੇ ਨਾਰੀਅਲ ਦੇ ਲੱਡੂ ਉਹ ਠੰਡੇ ਹੀ ਬਹੁਤ ਸਵਾਦ ਲੱਗਦੇ ਆ। ਚਾਹੇ ਤੁਸੀਂ ਇਹਨੂੰ ਫਰਿੱਜ 'ਚ ਵੀ ਰੱਖ ਕੇ ਖਾਓ ਨਾ, ਬਹੁਤ ਹੀ ਜ਼ਿਆਦਾ ਸਵਾਦ ਲੱਗਦੇ, ਕਿਉਂਕਿ ਇਹਦੇ ਵਿੱਚ ਘਿਓ ਦੀ ਮਾਤਰਾ ਬਹੁਤ ਥੋੜ੍ਹੀ ਹੁੰਦੀ ਆ। ਦੋ ਚਮਚੇ ਘਿਓ ਦੇ ਹੁੰਦੇ ਆ। ਜੇ ਆਪਾਂ ਘਿਓ ਵਾਲੀ ਚੀਜ਼ ਨੂੰ ਫਰਿੱਜ ਵਿੱਚ ਰੱਖ ਦਿੰਦੇ ਆ ਤਾਂ ਉਹ ਜੰਮ ਜਾਂਦੀ ਆ। ਲਓ ਜੀ, ਹੁਣ ਆਪਾਂ ਇਹਦੇ ਲੱਡੂ ਬਣਾਉਣੇ ਆ, ਤੁਹਾਨੂੰ ਦਿਖਾਉਂਦੇ ਆ। ਜੇ ਤੁਹਾਡੇ ਹੱਥਾਂ ਨੂੰ ਥੋੜ੍ਹਾ ਬਹੁਤਾ ਚਿਪਕੇ ਤਾਂ ਫਿਰ ਤੁਸੀਂ ਮਾੜਾ ਜਿਹਾ ਦੇਸੀ ਘਿਓ ਦਾ ਹੱਥ ਲਾ ਕੇ ਜਿੰਨੇ ਕਿ ਤੁਸੀਂ ਸਾਈਜ਼ ਦੇ ਲੱਡੂ ਬਣਾਉਣੇ ਆ ਲੈ ਕੇ ਤੇ ਇਹਨੂੰ ਨਾਰੀਅਲ ਦੇ ਵਿੱਚ ਆਪਾਂ ਕੋਟ ਕਰਨਾ। ਚਲੋ ਜੀ, ਆਪਣੇ ਇਹ ਤਾਂ ਸਾਰਿਆਂ ਨੂੰ ਨਾਰੀਅਲ ਵਿੱਚ ਕੋਟ ਕਰਕੇ ਰੱਖ ਦਿੰਦੇ ਆ। ਤੁਸੀਂ ਇਹਨੂੰ ਲੱਡੂ ਦੇ ਤੌਰ ਤੇ ਵੀ ਬਣਾ ਸਕਦੇ ਆ, ਤੇ ਜੇ ਤੁਸੀਂ ਐਂ ਪੇੜਾ ਬਣਾਉਣਾ ਤੇ ਪੇੜਾ ਵੀ ਬਣਾ ਸਕਦੇ ਆ। ਜੀ ਆਪਾਂ ਕੁਛ ਪੇੜੇ ਬਣਾ ਲੈਂਦੇ ਆ ਤੇ ਕੁਛ ਲੱਡੂ ਬਣਾ ਲੈਂਦੇ ਆ। ਲਓ ਜੀ, ਆਪਣੇ ਨਾਰੀਅਲ ਦੇ ਲੱਡੂ ਬਣ ਕੇ ਤਿਆਰ ਹੋ ਗਏ ਆ। ਅਸੀਂ ਕੁਛ ਲੱਡੂਆਂ ਨੂੰ ਨਾਰੀਅਲ ਦੇ ਨਾਲ ਕੋਟ ਕਰ ਲਿਆ ਤੇ ਕੁਛ ਲੱਡੂ ਅਸੀਂ ਉੱਦਾਂ ਹੀ ਰੱਖੇ ਆ, ਕਿਉਂਕਿ ਕਈ ਬੱਚੇ ਵਗੈਰਾ ਨਾ ਨਾਰੀਅਲ ਨੂੰ ਉੱਪਰ ਲੱਗੇ ਨੂੰ ਨਹੀਂ ਪਸੰਦ ਕਰਦੇਗੇ। ਵਿੱਚ ਤਾਂ ਅਸੀਂ ਦੁੱਧ ਦੇ ਵਿੱਚ ਕਾਫੀ ਇਹਨੂੰ ਮਿਕਸ ਕਰ ਲਿਆ, ਬਲਕਿ ਇਸ ਕਰਕੇ ਅਸੀਂ ਦੁੱਧ ਦੀ ਮਾਤਰਾ ਥੋੜ੍ਹੀ ਜਿਹੀ ਵੱਧ ਲਈ ਸੀ, ਲਿਕੁਇਡ ਦੁੱਧ ਦੀ ਮਾਤਰਾ ਵੱਧ ਲਈ ਸੀ ਤੇ ਸੁੱਕੇ ਦੁੱਧ ਦੀ ਘੱਟ ਲਈ ਸੀ। ਤੁਸੀਂ ਜੇ ਜਲਦੀ ਬਣਾਉਣੇ ਆ, ਥੋੜ੍ਹਾ ਟਾਈਮ ਘੱਟ ਲਾਉਣਾ ਵਾ, ਇਸ ਕਰਕੇ ਫਿਰ ਤੁਸੀਂ ਸੁੱਕਾ ਦੁੱਧ ਵੱਧ ਤੇ ਜਿਹੜਾ ਲਿਕੁਇਡ ਦੁੱਧ ਆ ਉਹ ਘੱਟ ਵੀ ਲੈ ਸਕਦੇ ਆ। ਤਾਂ ਫਿਰ ਆਪਾਂ ਨੂੰ ਦਸ ਪੰਦਰਾਂ ਮਿੰਟਾਂ ਵਿੱਚ ਆਪਣੇ ਬਣ ਜਾਣ, ਜੇ ਟਾਈਮ ਤੁਹਾਡੇ ਕੋਲ ਘੱਟ। ਤੇ ਅਸੀਂ ਥੋੜ੍ਹਾ ਜਿਹਾ ਨਾਰੀਅਲ ਨੂੰ ਦੁੱਧ ਦੇ ਵਿੱਚ ਚੰਗੀ ਤਰ੍ਹਾਂ ਕਰਨਾ ਸੀਗਾ, ਮਿਕਸ ਕਰਨਾ ਸੀ ਬੱਚਿਆਂ ਦਾ ਕਰਕੇ, ਇਸ ਕਰਕੇ ਅਸੀਂ ਦੁੱਧ ਦੀ ਮਾਤਰਾ ਥੋੜ੍ਹੀ ਜਿਹੀ ਵੱਧ ਲਈ ਸੀ। ਲਓ ਜੀ, ਆਪਣੇ ਨਾਰੀਅਲ ਦੇ ਲੱਡੂ ਬਹੁਤ ਸੋਹਣੇ ਬਣ ਕੇ ਤਿਆਰ ਹੋਏ ਆ। ਦੇਖੋ ਕਿੰਨਾ ਸੋਹਣਾ ਟੈਕਸਚਰ ਆਇਆ ਤੇ ਕਿੰਨਾ ਸੋਹਣਾ ਕਲਰ ਆਇਆ, ਯੈਲੋ ਕਲਰ ਕੁਦਰਤੀ ਆਇਆ ਇਹਨਾਂ ਦਾ।
ਬਹੁਤ ਹੀ ਵਧੀਆ ਆਪਣੇ ਨਾਰੀਅਲ ਦੇ ਲੱਡੂ ਕੇ ਤਿਆਰ ਹੋਏ ਆ। ਤੁਸੀਂ ਵੀ ਘਰ ਵਿੱਚ ਜ਼ਰੂਰ ਬਣਾਇਓ। ਜਿਹੜੀ ਮੈਂ ਆ ਮੇਜਰਮੈਂਟ ਤੁਹਾਨੂੰ ਦੱਸੀ ਹੈ, ਇਸ ਮੇਜਰਮੈਂਟ ਦੇ ਨਾਲ ਬਹੁਤ ਵਧੀਆ ਬਣਦੇ ਆ ਇਹ ਲੱਡੂ, ਬਹੁਤ ਹੀ ਵਧੀਆ ਬਣਦੇ ਆ ਤੇ ਖੋਏ ਦਾ ਵਧੀਆ ਟੇਸਟ ਆ ਰਿਹਾ ਇਹਨਾਂ ਦੇ ਵਿੱਚ। ਲਓ ਜੀ, ਤੁਹਾਨੂੰ ਸਾਡੀ ਇਹ ਰੈਸਪੀ ਕਿੱਦਾਂ ਦੀ ਲੱਗੀ, ਵੱਧ ਤੋਂ ਵੱਧ ਕਮੈਂਟਾਂ ਵਿੱਚ ਸਾਨੂੰ ਲਿਖਣਾ, ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਚੈਨਲ ਨੂੰ ਸਪੋਰਟ ਕਰਨਾ। ਧੰਨਵਾਦ ਜੀ।